ਗਾਉਂਦਾ ਹੈ, ਤੂੰ ਸੁਣ ਵੀ, ਉਹਨੂੰ ਪੜ੍ਹ ਵੀ, ਦੋਨੇ ਕੰਮ ਕਰ। ਜੇ ਉਦਮ ਕਰੇਗਾ ਤਾਂ ਯਕੀਨ ਰੱਖ, ਪੰਜਵੇਂ ਪਾਤਸ਼ਾਹ ਕਹਿੰਦੇ, ਜੇ ਤੂੰ ਇੰਨਾ ਕੰਮ ਕਰ ਲਿਆ, ਉਦਮ ਕਰ ਲਿਆ, ਤੂੰ ਯਕੀਨ ਰੱਖ ਪੂਰੇ ਗੁਰੂ ਤੈਨੂੰ ਮਿਲ ਜਾਣਗੇ। ਅਸੀਂ ਤਾਂ ਅਧੂਰਿਆਂ ਦੇ ਮਿਲਣ ਲੱਗੇ, ਪਰ ਜਦੋਂ ਮਾਲਕ ਦੇ ਨਾਲ ਆਪਣੀ ਜੋਤ ਜੋੜੇਗਾ, ਮਹਾਰਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਜੀਵਨ ਦੇ ਵਿੱਚ ਆਉਣ ਵਾਲੀਆਂ ਸਾਰੀਆਂ ਰੁਕਾਵਟਾਂ ਤੇਰੀਆਂ ਖਤਮ। ਉਹ ਜਿਹੜਾ ਸ਼ਬਦ ਹੈ ਉਹ ਆਦਿ ਤੋਂ ਅੰਤ ਤੱਕ ਹੈ। ਕਿਉਂ? ਉਹ ਆਦਿ ਤੋਂ ਵੀ ਚੱਲ ਰਿਹਾ, ਅੰਤ ਤੱਕ ਰਹਿਣੀ ਹੈ। ਜਿੰਨੇ ਗੁਰੂ ਸਾਹਿਬਾਨ, ਭਗਤ ਜਨ, ਰਿਸ਼ੀ ਮੁਨੀ, ਪੀਰ ਪੈਗੰਬਰ ਹੋਏ ਨੇ, ਉਹ ਆਦਿ ਤੋਂ ਚੱਲ ਰਹੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਇਹ ਤੈਨੂੰ ਜਿਹੜੀ ਉਮਰ ਮਿਲੀ ਹੈ, ਤੈਨੂੰ ਕੁਝ ਸਮੇਂ ਵਾਸਤੇ ਹੈ। ਕੋਈ 60 ਸਾਲ ਭੋਗਦਾ ਹੈ, ਕੋਈ 100 ਸਾਲ ਭੋਗਦਾ ਹੈ। ਪਤਾ ਕਿਸੇ ਨੂੰ ਨਹੀਂ ਮੇਰੀ ਆਯੂ ਕਿੰਨੀ ਹੈ, ਕੋਈ ਨਹੀਂ ਪਤਾ ਕਿਸੇ ਨੂੰ ਵੀ। ਭਾਵੇਂ ਅਸੀਂ ਜਿੰਨਾ ਮਰਜ਼ੀ ਉੱਚੇ ਹੋ ਲਈਏ, ਪਰ ਇਹਦਾ ਇੱਕ ਮਹਾਰਾਜ ਨੇ ਪਰਦਾ ਰੱਖਿਆ, ਸਾਨੂੰ ਦੱਸ ਨਹੀਂ ਰਿਹਾ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਉਹ ਭਗਤੀ ਕਰਨ ਵਾਲਾ, ਪਿਆਰ ਕਰਨ ਵਾਲਾ, ਉਹ ਹਮੇਸ਼ਾ ਹੀ ਦਇਆ ਦਾ ਸੋਮਾ ਬਣਦਾ, ਦਇਆ ਦਾ ਸੋਮਾ, ਗੁੱਸਾ ਹੀ ਨਹੀਂ ਆਉਂਦਾ, ਜੋ ਕੋਈ ਮਰਜ਼ੀ ਕਹੀ।
ਏਕੋ ਪਿਆਰ ਗੁਰ ਮਿੱਤਾਂ ਪੁੱਤਾਂ ਭਾਈਆਂ, ਗੁਰ ਸਤਿਗੁਰ ਬੋਲੋ ਸਭ, ਗੁਰ ਆਖ ਗੁਰੂ ਜੀਵਈਆਂ। ਗੁਰ ਸਿੱਖਾਂ ਏਕੋ ਪਿਆਰ, ਗੁਰ ਮਿੱਤਾਂ ਪੁੱਤਾਂ ਭਾਈਆਂ, ਗੁਰ ਸਤਿਗੁਰ ਬੋਲੋ ਸਭ, ਗੁਰ ਆਖ ਗੁਰੂ ਜੀਵਈਆਂ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀ ਸਾਧ ਸੰਗਤ ਜੀ ਨੂੰ ਭਲੀ ਭਾਂਤ ਪਤਾ ਹੀ ਹੈ ਕਿ ਭਾਈ ਖੈਰੇ ਪਰਿਵਾਰ ਵੱਲੋਂ ਪਰਸੋਂ ਰੋਜ਼ ਤੋਂ ਦੇ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ, ਜਿਨ੍ਹਾਂ ਦੇ ਆਪ ਤੋਂ ਮੱਧ ਤਿਸ ਨੇੜੇ ਸੰਪੂਰਨ ਭੋਗ ਪਾਏ ਗਏ। ਭਾਈ ਸਾਹਿਬ ਭਾਈ ਹਰਮਿੰਦਰ ਸਿੰਘ ਜੀ ਕਥਾਵਾਚਕ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਛੋਟ ਰਾਗ ਦੇ ਵਿੱਚੋਂ।
ਸਤ ਭਗਤੈ ਰਵਿਦਾਸ, ਲੱਖ ਖੁਸ਼ੀਆਂ ਪਾਤਸ਼ਾਹੀ।
ਜੇ ਸਤਿਗੁਰ ਨਦਰ ਕਰੇ। ਨਾਮ ਦੇ ਮੇਰਾ ਮਨ ਤਨ ਸੀਤਲ ਹੋ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਪਰਸੋਂ ਰੋਜ਼ ਤੋਂ ਲੈ ਕੇ ਧੁਰ ਕੀ ਬਾਣੀ ਆਈ ਤਨ ਸਗਲੀ ਚਿੰਤ ਮਟਾਈ ਦੇ ਅਖੰਡ ਪਾਠ ਸਾਹਿਬ ਆਰੰਭ ਕੀਤੇ ਸਨ। ਬਾਣੀ ਆਦਿ ਆਦਿ ਤੋਂ ਮੱਧ, ਮੱਧ ਤੋਂ ਸੰਪੂਰਨਤਾ ਅਰਦਾਸਾਂ ਦਰੂਦੜੀਆਂ ਬੇਨਤੀਆਂ ਕੀਤੀਆਂ ਗਈਆਂ। ਪਰਿਵਾਰ ਤੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਪਾਰ ਕਿਰਪਾ ਦੇ ਸਦਕਾ ਆਸ ਊਠ ਤੱਕਦਿਆਂ ਉਸ ਦੀ ਕਿਰਪਾ ਦੇ ਸਦਕਾ ਪਰਿਵਾਰ ਦੇ ਉੱਪਰ ਕਿਰਪਾ ਹੋਈ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬਾਣੀਆਂ ਦੇ ਜਾਪ ਹੋਏ, ਜੋ ਕਿ ਮਹਾਰਾਜ ਕਿਰਪਾ ਕਰਦੇ ਹਨ ਸਾਡੇ ਤੇ। ਅਸੀਂ ਪਰਿਵਾਰ ਦੀ, ਨਗਰ ਦੀ ਸੁੱਖ ਸ਼ਾਂਤੀ, ਚੜ੍ਹਦੀ ਕਲਾ ਵਾਸਤੇ ਇਹ ਤੁਛ ਮਾਤਰ ਉਪਰਾਲਾ ਕੀਤਾ ਸੀ, ਜੋ ਕਿ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਆਪਣਾ ਹੱਥ ਦੇ ਕੇ ਇਹ ਕਾਰਜ ਨੂੰ ਸੰਪੂਰਨ ਕਰਵਾਇਆ ਹੈ। ਕਿਉਂਕਿ ਅਰਦਾਸ ਇਕੱਲੇ ਦੀ ਕੀਤੀ, ਕਿਉਂਕਿ ਅਰਦਾਸ ਹੀ ਹੈ ਸਾਡੇ ਕੋਲ। ਅਸੀਂ ਦੁੱਖ ਦੇ ਵਿੱਚ ਵੀ ਅਰਦਾਸ ਸਾਰਿਆਂ ਦੀ ਹੁੰਦੀ ਹੈ। ਮਹਾਰਾਜ ਜੀ ਪੰਜਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਬਾਣੀ ਦੇ ਅੰਦਰ ਉਪਦੇਸ਼ ਦੇ ਹਨ। ਸੋਰਠ ਮਹਲਾ ਪੰਜਵਾਂ। ਧੰਨ ਗੁਰੂ ਅਰਜਨ ਦੇਵ ਮਹਾਰਾਜ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਇਕੱਤਰ ਕਰਕੇ ਲਿਖਣ ਵਾਲੇ, ਜਿਨ੍ਹਾਂ ਨੇ ਕਿੱਡਾ ਵੱਡਾ ਸਾਨੂੰ ਸਮੁੰਦਰ, ਅਥਾਹ ਸਮੁੰਦਰ ਬਖਸ਼ ਦਿੱਤਾ। ਭਗਤ ਜਨਾਂ ਦੀ ਬਾਣੀ, ਗੁਰੂਆਂ ਸਾਹਿਬਾਂ ਦੀ ਬਾਣੀ ਨੂੰ ਇਕੱਤਰ ਕਰਕੇ ਸਾਨੂੰ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਖਸ਼ ਦਿੱਤੇ ਹਨ ਕਿ ਤੁਸੀਂ ਇਹਨਾਂ ਦੇ ਲੜ ਲੱਗਣਾ ਹੈ। ਮਹਾਰਾਜ ਉਪਦੇਸ਼ ਦਿੰਦੇ ਹਨ, ਪਰ ਅਸੀਂ ਅਵੇਸਲੇ ਹੋ ਜਾਂਦੇ ਹਾਂ। ਮਹਾਰਾਜ ਕਹਿੰਦੇ ਨੇ, ਕਰ ਇਸਨਾਨ ਸਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਐ ਮਿੱਤਰ ਜਨਾ, ਗੁਰਮੁਖ ਜਨਾ, ਤੂੰ ਅੰਮ੍ਰਿਤ ਵੇਲੇ ਜਾਗ, ਜਾਗ ਕੇ ਤੂੰ ਇਸ਼ਨਾਨ ਕਰ, ਇਸ਼ਨਾਨ ਕਰ ਲਿਆ ਫਿਰ ਤੂੰ ਸਿਮਰਨ ਕਰ, ਉਸ ਪਰਮਾਤਮਾ ਪਰਮੇਸ਼ਰ ਨੂੰ ਯਾਦ ਕਰ।
ਜਦੋਂ ਅਸੀਂ ਇੱਧਰ ਲੱਗ ਜਾਂਦੇ ਹਾਂ, ਇਸ਼ਨਾਨ ਕਰਕੇ ਸਿਮਰਨ ਭਜਨ ਬੰਦਗੀ ਕਰਨ ਲੱਗ ਜਾਂਦੇ ਹਾਂ, ਉਹ ਪ੍ਰਭੂ ਪਰਮਾਤਮਾ ਸਾਡੇ ਕੋਲ ਆ ਜਾਂਦਾ ਹੈ। ਪਰ ਅਸੀਂ ਅੰਮ੍ਰਿਤ ਵੇਲੇ ਨਹੀਂ ਸਮਝਦੇ। ਮਹਾਰਾਜ ਜੀ ਇਹ ਉਪਦੇਸ਼ ਦਿੰਦੇ ਨੇ, ਕਹਿੰਦੇ ਜਦੋਂ ਤੂੰ ਸਿਮਰਨ ਕਰਨ ਲੱਗ ਪਿਆ, ਪੰਜਾਂ ਬਾਣੀਆਂ ਦੇ ਜਾਪ ਕਰ ਲਏ ਨੇ, ਉਸ ਅਵਸਥਾ ਦੇ ਵਿੱਚ ਪਹੁੰਚ ਗਏ ਹਾਂ। ਕਿਹੜੀ ਅਵਸਥਾ ਦੇ ਵਿੱਚ? ਜਿਸ ਤਰ੍ਹਾਂ ਰਵਿਦਾਸ ਮਹਾਰਾਜ ਜੀ ਕਹਿੰਦੇ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਇਹ ਅਵਸਥਾ ਦੇ ਵਿੱਚ ਪਹੁੰਚ ਜਾਂਦਾ ਹੈ। ਪਰ ਅਸੀਂ ਪਹੁੰਚਣ ਦੀ ਕੋਸ਼ਿਸ਼ ਨਹੀਂ ਕਰਦੇ, ਅਸੀਂ ਕੰਮਾਂ ਨੂੰ ਪਹਿਲ ਦੇ ਦਿੰਦੇ ਹਾਂ। ਨਹੀਂ, ਮੈਂ ਤਿਆਰ ਹੋਣਾ, ਇਸ਼ਨਾਨ ਕਰਨ, ਮੈਂ ਪ੍ਰਸ਼ਾਦਾ ਪਾਣੀ ਛਕਣ, ਮੈਂ ਜਾਣਾ। ਅਸੀਂ 10 ਮਿੰਟ ਪਹਿਲਾਂ ਉੱਠ ਖੜੀਏ, 15 ਮਿੰਟ ਪਹਿਲਾਂ ਉੱਠ ਖੜੀਏ, ਸਾਰੇ ਕੰਮ ਹੋ ਜਾਂਦੇ ਨੇ, ਪਾਠ ਪੂਜਾ ਵੀ ਹੋ ਜਾਂਦੀ। ਆ ਸਾਡੇ ਕੋਲ ਖਾਣ ਵਾਸਤੇ ਸਮਾਂ ਹੈ, ਪਹਿਨਣ ਵਾਸਤੇ ਸਮਾਂ ਹੈ, ਰਿਸ਼ਤੇਦਾਰੀਆਂ ਜਾਣ ਵਾਸਤੇ ਸਮਾਂ ਹੈ, ਪਰ ਸਾਡੇ ਕੋਲੋਂ ਅੰਮ੍ਰਿਤ ਵੇਲਾ ਨਹੀਂ ਸਾਂਭਿਆ, ਉਥੋਂ ਅਸੀਂ ਵਿਸਰੇ। ਮਹਾਰਾਜ ਕਹਿੰਦੇ ਜਦੋਂ ਤੂੰ ਇਹ ਕੰਮ ਕਰੇਗਾ, ਤੇਰਾ ਤਨ ਕੀ, ਤੇਰਾ ਮਨ ਕੀ, ਸਾਰਾ ਹੀ ਅਰੋਗ ਹੋ ਜਾਣਾ, ਕੋਈ ਰੋਗ ਹੀ ਨਹੀਂ ਰਹਿਣਾ। ਗੱਜ ਕੇ ਆਖੋ ਸਤਨਾਮ, ਕੋਈ ਰੋਗ ਨਹੀਂ ਰਹਿਣਾ, ਅਰੋਗ ਹੋ ਗਿਆ ਸਰੀਰ। ਮਹਾਰਾਜ ਕਹਿੰਦੇ ਪ੍ਰਗਟੇ ਭਲੇ ਸੰਜੋਗਾ। ਮਹਾਰਾਜ ਕਹਿੰਦੇ ਕਿਉਂਕਿ ਪ੍ਰਭੂ ਦੀ ਸ਼ਰਨ ਦੇ ਵਿੱਚ ਆਪਾਂ ਸਾਰੀ ਸੰਗਤ 3 ਦਿਨ ਤੋਂ ਮਹਾਰਾਜ ਦੀ ਸ਼ਰਨ ਦੇ ਵਿੱਚ ਆ ਰਹੇ। ਕੋਈ 1 ਮਿੰਟ ਹਾਜ਼ਰੀ ਭਰਦਾ ਹੈ, ਕੋਈ 2 ਮਿੰਟ ਭਰਦਾ ਹੈ, ਸਾਰਾ ਨਗਰ ਬੈਠਾ ਹੋਇਆ। ਅਸੀਂ ਸ਼ਰਨ ਦੇ ਵਿੱਚ ਜੁੜੇ ਹੋਏ ਹਾਂ, ਆਪਣੀ ਮਰਜ਼ੀ ਨਾਲ ਅਸੀਂ ਹੁਣ ਕੁਝ ਨਹੀਂ ਕਰ ਸਕਦੇ, ਕਿਉਂਕਿ ਉਹਦੇ ਹੁਕਮ ਦੇ ਵਿੱਚ ਬੰਧੇ ਹੋਏ। ਜਦੋਂ ਹੁਕਮ ਦੇ ਵਿੱਚ ਬੰਧਿਆ ਜਾਂਦਾ ਹੈ ਤਾਂ ਉਹ ਆਪਣੀ ਮਰਜ਼ੀ ਨਹੀਂ ਕਰ ਸਕਦਾ। ਜਿਵੇਂ ਅਸ਼ਟਾਵਕਰ ਦੇ ਕੋਲੋਂ ਰਾਜਾ ਜਨਕ ਨੇ ਨਾਮ ਦੀ ਦਾਤ ਲੈ ਲਈ ਤੇ ਆਗਿਆ ਲੈ ਲਈ, ਮੈਂ ਜਾਵਾਂ। ਜਦੋਂ ਜਾ ਕੇ ਘੋੜੀ ਫੜੀ, ਲਗਾਮ ਫੜੀ, ਜਦੋਂ ਪੈਰ ਚੁੱਕ ਕੇ ਖੜਾਮ ਦੇ ਵਿੱਚ ਰੱਖਣ ਲੱਗਿਆ ਤੇ ਰਾਜਾ ਜਨਕ ਨੇ ਕੀ ਕਹਿੰਦੇ, ਜਦੋਂ ਆਵਾਜ਼ ਮਾਰੀ, ਅਸ਼ਟਾਵਕਰ ਕਹਿੰਦੇ, ਰਾਜਾ ਜਨਕ, ਹਲੇ ਤਾਂ ਤੇਰਾ ਤਨ ਕੀ, ਤੇਰਾ ਮਨ ਕੀ, ਉਹ ਮੇਰੇ ਕੋਲ ਹੈ, ਤੂੰ ਮੇਰੇ ਤੋਂ ਬਿਨਾਂ ਪੁੱਛੇ ਖੜਾਮ ਦੇ ਵਿੱਚ ਪੈਰ ਰੱਖਣ ਲੱਗ ਪਿਆ, ਇੰਨਾ ਕੀ ਫਰਕ ਹੈ? ਅਸੀਂ ਬੰਨੇ ਪਏ ਹਾਂ ਉਸ। ਕਹਿੰਦੀ ਉਹ ਰਾਹ ਦੇ ਵਿੱਚ ਆਉਣ ਵਾਲੀਆਂ ਅੜਕਣਾਂ ਜਿੰਨੀਆਂ ਨੇ ਉਹ ਸਾਰੀਆਂ ਦੂਰ ਹੋ ਜਾਂਦੀਆਂ।
ਆਪਾਂ ਭੱਜਦੇ ਹਾਂ ਸੰਗਤ ਦੇ ਵਿੱਚੋਂ ਬਾਣੀ ਸੁਣਨ ਤੋਂ ਵੀ, ਬਾਣੀ ਸਾਡੇ ਕਿਤੇ ਕੰਨ ਦੇ ਵਿੱਚ ਨਾ ਪੈ ਸਕੇ, ਪਰ ਉਹ ਮਾਲਕ ਨੇ ਕੰਨ ਬਖਸ਼ੇ ਨੇ ਉਸ ਪਰਮਾਤਮਾ ਪਰਮੇਸ਼ਰ ਦੀ ਸਿਫਤ ਸਲਾਹ ਸੁਣਨ ਵਾਸਤੇ, ਨਾ ਕਿ ਨਿੰਦਿਆ ਚੁਗਲੀ ਵਾਸਤੇ। ਮਹਾਰਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਇਹ ਕਰੋੜਾਂ ਹੀ ਰੁਕਾਵਟਾਂ ਤੇਰੀਆਂ ਇੱਥੇ ਆ ਕੇ ਦੂਰ ਹੋ ਜਾਂਦੀਆਂ। ਕਰਕੇ ਦੇਖੀਏ ਆਪਾਂ, ਜਿੱਡਾ ਮਰਜ਼ੀ ਕੰਮ ਹੋਵੇ, ਅਰਦਾਸ ਬੇਨਤੀ ਕਰਕੇ ਅੰਮ੍ਰਿਤ ਵੇਲੇ ਚਲਿਆ ਜਾ, ਜਾਂਦੇ ਨੂੰ ਤੇਰਾ ਕੰਮ ਹੋਇਆ ਪਿਆ ਹੋਊਗਾ। ਗੱਜ ਕੇ ਆਖੋ ਸਤਨਾਮ, ਤੇਰੇ ਜਾਂਦੇ ਨੂੰ ਕੰਮ ਹੋਇਆ ਪਿਆ ਹੋਊਗਾ। ਏਡੀ ਮਾਲਕ ਦੀ ਰਹਿਮਤ ਆ। ਮਹਾਰਾਜ ਕਹਿੰਦੇ ਪ੍ਰਭੂ ਦੇ ਨਾਲ ਮਿਲਾਪ ਹੋ ਜਾਂਦਾ ਤੇਰਾ, ਤੈਨੂੰ ਚੰਗਾ ਅਵਸਰ ਸਮਾਂ ਮਿਲ ਜਾਂਦਾ, ਕਿਉਂਕਿ ਇਹੀ ਲਾਹਾ ਹੈ। ਐ ਪ੍ਰਾਣੀ ਤੂੰ ਆਇਓ ਲਾਹਾ ਲੈਣ, ਤੂੰ ਲਾਹਾ ਲੈਣ ਵਾਸਤੇ ਆਇਆ, ਨਾ ਕਿ ਤੂੰ ਗੱਲਾਂ ਬਾਤਾਂ ਕਰਨ ਆਏ ਹੈ। ਮਹਾਰਾਜ ਇਹੀ ਬਾਣੀ ਦੇ ਅੰਦਰ ਸਾਨੂੰ ਸਮਝਾ ਰਹੇ ਨੇ ਬਾਰ ਬਾਰ, ਪ੍ਰਭੂ ਬਾਣੀ ਸ਼ਬਦ ਸੁਭਾਗੇ। ਐ ਪ੍ਰਭੂ ਪਰਮਾਤਮਾ ਪਰਮੇਸ਼ਰ ਵਾਹਿਗੁਰੂ, ਤੇਰੀ ਬਾਣੀ ਆ ਜਿਹੜਾ ਇੱਕ ਇੱਕ ਸ਼ਬਦ ਹੈ ਮੈਨੂੰ ਬਹੁਤ ਸੋਹਣਾ ਲੱਗਦਾ, ਤੇਰੀ ਬਾਣੀ ਮੈਨੂੰ ਬੜੀ ਮਿੱਠੀ ਲੱਗਦੀ ਹੈ, ਕਿਉਂਕਿ ਬਾਣੀ ਸਾਰਿਆਂ ਮਿੱਠੀ ਹੈ। ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੀ ਜੋ ਸਾਡੀ ਜਿਲਦ ਹੈ, ਉਸ ਪੰਨੇ ਤੋਂ ਲੈ ਕੇ 1430 ਅੰਗ ਤੱਕ ਅਸੀਂ ਬਾਣੀ ਪੜ੍ਹੀ ਹੈ, ਇੰਨੀ ਮਿੱਠੀ ਹੈ। ਜਿੰਨੀ ਮਰਜ਼ੀ ਪਿਆਸ ਲੱਗੀ ਹੋਵੇ, ਜਿੰਨੀ ਮਰਜ਼ੀ ਸਾਨੂੰ ਭੁੱਖ ਲੱਗੀ ਹੋਵੇ, ਤੇ ਮਹਾਰਾਜ ਜੀ ਦੇ ਅੱਗੇ ਅਰਦਾਸ ਬੇਨਤੀ ਕਰਦੇ ਤਾਬਿਆਂ ਬਹਿ ਜਾ, ਨਾ ਪਿਆਸ ਲੱਗਦੀ ਹੈ ਤੇ ਨਾ ਭੁੱਖ ਲੱਗਦੀ। ਕਿੱਥੇ ਗਈ? ਕਿਉਂਕਿ ਉਹਦੀ ਬਾਣੀ ਸਾਡੀ ਰਸਨਾ ਤੇ ਆਈ, ਜੀਭਾ ਸੁੱਕ ਰਹੀ ਸੀ, ਉਹਨੇ ਅਮਰ ਦੀ ਬੂੰਦ ਬਖਸ਼ ਦਿੱਤੀ ਤੇ ਜੀਭਾ ਸਾਡੀ ਗਿੱਲੀ ਹੋ ਗਈ, ਪਿਆਸ ਖਤਮ ਹੋ ਗਈ ਨਾ। ਜਦੋਂ ਉਹੀ ਪਿਆਸ ਅਸੀਂ ਸਾਡੇ ਭੁੱਖ ਲੱਗੀ ਹੈ, ਜਿਉਂ-ਜਿਉਂ ਅਸੀਂ ਬਾਣੀ ਪੜ੍ਹਨ ਲੱਗ ਗਏ ਹਾਂ, ਉਹ ਬਾਣੀ ਜਿਉਂ-ਜਿਉਂ ਅੰਦਰ ਜਾਣ ਲੱਗ ਪਈ ਤੇ ਸਾਡਾ ਮਿਹਦਾ ਵੀ ਫੁੱਲ ਹੋ ਗਿਆ। ਗੱਜ ਕੇ ਆਖੋ ਸਤਨਾਮ। ਭਰ ਗਿਆ, ਕਿੱਥੋਂ ਗਈ ਭੁੱਖ ਸਾਡੀ? ਸਾਡੀ ਭੁੱਖ ਵੀ ਖਤਮ ਹੋ ਗਈ। ਮਹਾਰਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਹੇ ਭਾਈ, ਗੁਰੂ ਨੇ ਆਪਣੇ ਸੋਹਣੇ ਸੋਹਣੇ ਸ਼ਬਦ ਸਾਨੂੰ ਬਖਸ਼ਿਸ਼ ਕੀਤੇ, ਸੋਹਣੀ ਦੇਹ ਦਿੱਤੀ ਹੈ, ਅਸੀਂ ਕਿੰਨਾ ਸਵਾਰਦੇ, ਪਰ ਇਹਦੇ ਅੰਦਰ ਕੁਝ ਨਹੀਂ, ਇਹਦੇ ਅੰਦਰ ਕੁਝ ਨਹੀਂ, ਸਵਾਰੀ ਜਾ ਰਹੇ ਹਾਂ ਬਾਹਰ, ਦੇਖ ਭੇਖੀ ਧਾਰੀ ਬਣੇ, ਐਨੇ ਭੇਖਾ ਧਾਰੀ ਬਣ ਕੇ ਬਾਹਰੋਂ ਸਜਾਵਟਾਂ ਕਰੀਆਂ, ਅੰਦਰੋਂ ਕੁਝ ਨਹੀਂ। ਅੰਦਰਲੀ ਸਜਾਵਟ ਕਰ ਲੈ, ਉਹ ਪ੍ਰਵਾਨ ਹੋ ਜਾਵੇਗੀ, ਤੇਰੀ ਦੇਹੀ ਪ੍ਰਵਾਨ ਹੋ ਜਾਵੇਗੀ। ਮਹਾਰਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੇ ਤੂੰ ਰਾਖਿਆ।
ਮਹਾਰਾਜ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਇਹ ਸ਼ਬਦ ਨੂੰ ਗਾ, ਬੜੀ ਸੋਹਣੀ ਬਾਣੀ।